ਇੱਕ ਗਰੀਬ ਲੜਕਾ ਸੜਕ ਦੇ ਕਿਨਾਰੇ ਮਿੱਟੀ ਦੇ ਬਰਤਨ ਵੇਚ ਰਿਹਾ ਸੀ, ਕਿਉਂਕਿ ਉਸ ਦੀ ਮਾਲੀ ਹਾਲਤ ਠੀਕ ਨਹੀਂ ਸੀ। ਬਰਤਨ ਵੇਚਣ ਦੇ ਨਾਲ-ਨਾਲ ਉਹ ਆਪਣੀ ਪੜ੍ਹਾਈ ਵੀ ਕਰਦਾ ਸੀ। ਇੱਕ ਦਿਨ ਬਰਤਨ ਵੇਚਦਾ-ਵੇਚਦਾ ਉਹ ਥੱਕ ਗਿਆ ਤਾਂ ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਤੇ ਉਸਨੇ ਸੋਚਿਆ ਜੇ ਕਿਸੇ ਘਰ ਜਾ ਕੇ ਮਦਦ ਮੰਗ ਲਈ ਜਾਵੇ। ਫਿਰ ਉਸਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਬਾਹਰ ਇੱਕ ਲੜਕੀ ਨਿਕਲ ਕੇ ਆਈ ਤਾਂ ਲੜਕਾ ਥੋੜ੍ਹਾ ਘਬਰਾ ਗਿਆ ਤੇ ਉਸਦੀ ਬੇਚੈਨੀ ਵੀ ਵੱਧ ਗਈ। ਉਸ ਲੜਕੇ ਨੇ ਕਿਹਾ ਕਿ ਮੈਨੂੰ ਪਾਣੀ ਪੀਣ ਲਈ ਮਿਲ ਸਕਦਾ ਹੈ? ਤਾਂ ਲੜਕੀ ਅੰਦਰ ਗਈ ਅਤੇ ਸੋਚਣ ਲੱਗੀ ਕਿ ਗਰੀਬ ਲੋਕਾਂ ਨੂੰ ਪਾਣੀ ਤਾਂ ਸਾਰੇ ਹੀ ਪਿਲਾਉਂਦੇ ਹਨ, ਹੋ ਸਕਦਾ ਹੈ ਉਸ ਨੂੰ ਭੁੱਖ ਵੀ ਲੱਗੀ ਹੋਵੇ। ਉਸਨੇ ਵੇਖਿਆ ਕਿ ਰੋਟੀ ਤਾਂ ਨਹੀਂ ਹੈ, ਪਰ ਉਸਦੀ ਨਜ਼ਰ ਡੱਬੇ ਵਿੱਚ ਪਏ ਦੁੱਧ 'ਤੇ ਪਈ। ਉਸਨੇ ਇੱਕ ਗਲਾਸ ਦੁੱਧ ਦਾ ਭਰਿਆ ਅਤੇ ਲੜਕੇ ਨੂੰ ਦੇ ਦਿੱਤਾ। ਉਹ ਗਰੀਬ ਲੜਕਾ ਦੁੱਧ ਪੀ ਕੇ ਬਹੁਤ ਜ਼ਿਆਦਾ ਖੁਸ਼ ਹੋਇਆ। ਉਸ ਦੀ ਪਿਆਸ ਅਤੇ ਭੁੱਖ ਕਾਫ਼ੀ ਹੱਦ ਤੱਕ ਘੱਟ ਹੋ ਚੁੱਕੀ ਸੀ। ਲੜਕੇ ਨੇ ਕਿਹਾ, ਮੈਡਮ ਜੀ, ਦੁੱਧ ਦੇ ਕਿੰਨੇ ਪੈਸੇ ਦੇਵਾਂ? ਲੜਕੀ ਨੇ ਕਿਹਾ, ਇਸ ਦੀ ਕੋਈ ਜ਼ਰੂਰਤ ਨਹੀਂ ਹੈ। ਮੇਰੀ ਮਾਂ ਨੇ ਸਿਖਾਇਆ ਹੈ ਕਿ ਮੁਸੀਬਤ ਵਿੱਚ ਲੋਕਾਂ ਦੀ ਮਦਦ ਕਰਕੇ ਉਹਨਾਂ ਤੋਂ ਪੈਸੇ ਨਹੀਂ ਲਏ ਜਾਂਦੇ। ਇਹ ਮੇਰਾ ਕਰਮ ਸੀ ਅਤੇ ਮੈਂ ਇਸ ਨੂੰ ਕੀਤਾ ਤੇ ਮੈਂ ਇਸ ਵਿੱਚ ਹੀ ਖੁਸ਼ ਹਾਂ। ਫਿਰ ਉਹ ਲੜਕਾ ਉੱਥੋਂ ਚਲਾ ਗਿਆ ਤੇ ਰਸਤੇ ਵਿੱਚ ਸੋਚ ਰਿਹਾ ਸੀ ਕਿ ਦੁਨੀਆ ਵਿੱਚ ਚੰਗੇ ਲੋਕਾਂ ਦੀ ਕਮੀ ਨਹੀਂ ਹੈ। ਜੇ ਲੱਭਿਆ ਜਾਵੇ ਤਾਂ ਇੱਦਾਂ ਦੇ ਚਿਹਰੇ ਅਤੇ ਲੋਕ ਸਾਰੀਆਂ ਦਿਸ਼ਾਵਾਂ ਵਿੱਚ ਮੌਜੂਦ ਹਨ। ਇਸ ਤਰ੍ਹਾਂ ਸਕਾਰਾਤਮਕ ਵਿਚਾਰ ਤੇ ਚੰਗੀਆਂ ਗੱਲਾਂ ਉਸਦੇ ਦਿਲ ਤੇ ਦਿਮਾਗ ਵਿੱਚ ਚੱਲ ਰਹੀਆਂ ਸਨ। ਫਿਰ ਕਈ ਸਾਲਾਂ ਤੱਕ ਸੰਘਰਸ਼ ਕਰਨ ਤੋਂ ਬਾਅਦ ਇੱਕ ਦਿਨ ਉਹ ਲੜਕਾ ਪੜ੍ਹ ਲਿਖ ਕੇ ਬਹੁਤ ਵੱਡਾ ਡਾਕਟਰ ਬਣ ਗਿਆ ਅਤੇ ਲੋਕਾਂ ਦੀ ਮਦਦ ਕਰਦਾ ਰਿਹਾ। ਫਿਰ ਇੱਕ ਦਿਨ ਉਹੀ ਲੜਕੀ ਅਚਾਨਕ ਬਿਮਾਰ ਹੋ ਗਈ। ਉਸ ਲੜਕੀ ਨੂੰ ਡਾਕਟਰ ਦੇ ਕੋਲ ਲਿਆਂਦਾ ਗਿਆ, ਪਰ ਉਸ ਦੀ ਹਾਲਤ ਕਾਫ਼ੀ ਜ਼ਿਆਦਾ ਗੰਭੀਰ ਸੀ। ਉਸ ਦੀ ਹਾਲਤ ਨੂੰ ਦੇਖਦੇ ਹੋਏ ਉੱਥੋਂ ਦੇ ਡਾਕਟਰਾਂ ਨੇ ਉਸ ਨੂੰ ਵੱਡੇ ਹਸਪਤਾਲ ਵਿੱਚ ਭੇਜ ਦਿੱਤਾ। ਫਿਰ ਉੱਥੇ ਜਾਣ ਤੋਂ ਬਾਅਦ ਜਦੋਂ ਇਲਾਜ ਲਈ ਸਾਰੀ ਫਾਰਮੈਲਿਟੀ ਪੂਰੀ ਕੀਤੀ ਗਈ ਤਾਂ ਡਾਕਟਰ ਨੂੰ ਪਤਾ ਲੱਗਿਆ ਕਿ ਇਹ ਤਾਂ ਉਹੀ ਲੜਕੀ ਹੈ ਜਿਸ ਨੇ ਕਾਫ਼ੀ ਸਾਲ ਪਹਿਲਾਂ ਮੇਰੀ ਮਦਦ ਕੀਤੀ ਸੀ। ਹੁਣ ਮੈਂ ਇਸ ਦਾ ਚੰਗਾ ਇਲਾਜ ਕਰਕੇ ਅਤੇ ਇਸ ਨੂੰ ਠੀਕ ਕਰਕੇ ਹੀ ਇਸ ਦਾ ਕਰਜ਼ ਚੁਕਾਵਾਂਗਾ। ਜਦੋਂ ਸਾਰਾ ਕੰਮ ਖਤਮ ਹੋ ਗਿਆ ਅਤੇ ਲੜਕੀ ਦਾ ਆਪਰੇਸ਼ਨ ਖਤਮ ਹੋਇਆ ਤਾਂ ਉਸ ਲੜਕੀ ਨੂੰ ਇੱਕ ਲਿਫਾਫੇ ਵਿੱਚ ਬੰਦ ਇੱਕ ਪੱਤਰ ਮਿਲਿਆ। ਉਸ ਪੱਤਰ ਵਿੱਚ ਲਿਖਿਆ ਸੀ ਕਿ ਤੁਸੀਂ ਪੂਰੀ ਤਰ੍ਹਾਂ ਠੀਕ ਹੋ ਅਤੇ ਇਸ ਇਲਾਜ ਦਾ ਪੈਸਾ ਤਾਂ ਤੁਸੀਂ ਕਈ ਸਾਲ ਪਹਿਲਾਂ ਹੀ ਇੱਕ ਗਿਲਾਸ ਦੁੱਧ ਦਾ ਦੇ ਕੇ ਚੁਕਾ ਦਿੱਤਾ ਸੀ।
ਉਸ ਲੜਕੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸ ਨੇ ਕਿਹਾ, ਮੇਰੇ ਕੋਲ ਤਾਂ ਇਲਾਜ ਲਈ ਪੈਸੇ ਵੀ ਨਹੀਂ ਸਨ, ਪਰ ਤੁਸੀਂ ਮੇਰੇ ਜੀਵਨ ਵਿੱਚ ਭਗਵਾਨ ਬਣ ਕੇ ਆਏ। ਉਸ ਡਾਕਟਰ ਨੇ ਕਿਹਾ, ਜਦੋਂ ਅਸੀਂ ਦੂਜਿਆਂ ਦੀ ਮਦਦ ਬਿਨਾਂ ਕਿਸੇ ਸੁਆਰਥ ਤੋਂ ਕਰਦੇ ਹਾਂ ਤਾਂ ਇੱਕ ਦਿਨ ਵਿਆਜ ਸਮੇਤ ਸਾਨੂੰ ਵਾਪਸ ਮਿਲਦਾ ਹੈ। ਇਸ ਲਈ ਅੱਜ ਦੇ ਸਮੇਂ ਵਿੱਚ ਸਾਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਸ ਨਾਲ ਜੋ ਖੁਸ਼ੀ ਸਾਨੂੰ ਮਿਲਦੀ ਹੈ, ਉਹ ਦੁਨੀਆ ਦੀ ਮਹਿੰਗੀ ਤੋਂ ਮਹਿੰਗੀ ਚੀਜ਼ ਨਾਲ ਵੀ ਨਹੀਂ ਖਰੀਦੀ ਜਾ ਸਕਦੀ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਕਮੈਂਟ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਸੁਣਨ ਲਈ stories classic ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।